ਕੇ ਬੋਲਣਾ ਸਤਿਨਾਮ। ਕਾਰੋਬਾਰ ਸੰਕੋਚਦੇ ਹੋਏ ਆਪ ਗੁਰੂ ਦਰਬਾਰ 'ਚ ਪਹੁੰਚੇ ਹੋ। ਥੋੜ੍ਹਾ ਸਮਾਂ ਜੋ ਆਪਾਂ ਨੂੰ ਪ੍ਰਾਪਤ ਹੋਇਆ, ਤੇ ਗੁਰੂ ਮਹਾਰਾਜ ਜੀ ਅਪਾਰ ਕਿਰਪਾ ਹੈ ਕਿ ਐਸੇ ਰੁਝੇਵਿਆਂ ਭਰੇ ਕਲਯੁਗ ਦੇ ਸਮੇਂ ਵਿੱਚ ਸਾਡੇ 'ਤੇ ਕਿਰਪਾ ਕਰਕੇ ਸਾਨੂੰ ਸਤਸੰਗ ਦੀ ਬਖਸ਼ਿਸ਼ ਕਰ ਦਿੰਦਾ ਹੈ। ਕਰੋੜਾਂ ਜੱਗਾਂ ਦਾ ਫਲ ਸਾਨੂੰ ਮਿਲ ਜਾਂਦਾ। ਜੀਵਨ ਸਫਲਾ ਹੋ ਰਿਹਾ ਹੈ। ਜੋ ਵੀ ਆਪਾਂ ਬੇਨਤੀਆਂ ਕਰਨੀਆਂ ਉਹਨੂੰ ਧਿਆਨ ਨਾਲ ਸਰਵਣ ਕਰਿਓ। ਜਦੋਂ ਅਸੀਂ ਉਹਦੀ ਲਾਈਟ ਵਿੱਚ ਚੱਲਾਂਗੇ ਤਾਂ ਸਾਡਾ ਜੀਵਨ ਸੁੱਖਾਂ ਦਾ ਭਰਿਆ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਸੰਸਾਰ ਨੂੰ ਇੱਕ ਸਿਧਾਂਤ ਦੇਣ ਆਏ ਸੀ। ਉਹਨਾਂ ਤੋਂ ਪਹਿਲਾਂ ਹੀ ਬਹੁਤ ਹੋ ਚੁੱਕੇ ਸੀ। ਬੇਅੰਤ ਪੀਰ ਪੈਗੰਬਰ ਔਲੀਏ ਆਏ, ਸਾਰਿਆਂ ਨੇ ਸੰਸਾਰ ਦੇ ਉਧਾਰ ਲਈ ਕਿਸੇ ਨੇ ਪੁਸਤਕਾਂ ਦੀ ਰਚਨਾ ਕਰੀ, ਕਿਸੇ ਨੇ ਵੋਕਲ ਉਪਦੇਸ਼ ਦਿੱਤੇ। ਸੋ ਇਸ ਤਰ੍ਹਾਂ ਬਹੁਤ ਸਾਰੇ ਮਤ ਮਤਾਂਤਰ ਫੈਲ ਗਏ। ਕਈਆਂ ਦਾ ਖਿਆਲ ਹੈ ਕਿ ਦਸ ਲੱਖ ਸਾਲ ਤੋਂ ਮਨੁੱਖ ਸੰਸਾਰ ਦੇ ਵਿੱਚ ਆਇਆ। ਆਪਣੇ ਆਪਣੇ ਖਿਆਲ ਨੇ, ਪਰ ਜਿਹੜੀ ਸਾਡੀ ਸੰਸਕ੍ਰਿਤੀ ਹੈ, ਅਸੀਂ ਨਹੀਂ ਇਹ ਗੱਲ ਮੰਨਦੇ ਵੀ ਦਸ ਲੱਖ ਤੋਂ ਆਇਆ। ਇੱਥੇ ਯੁੱਗ ਬਣੇ ਹੋਏ ਨੇ, ਸਤਾਰਾਂ ਲੱਖ ਅਠਾਈ ਹਜ਼ਾਰ ਸਾਲ ਸਤਯੁਗ ਦਾ, ਜਦ ਵੀ ਆਬਾਦੀ ਸੀ। ਬਾਰਾਂ ਲੱਖ ਛਿਆਨਵੇਂ ਹਜ਼ਾਰ ਸਾਲ ਤ੍ਰੇਤੇ ਦਾ, ਜਦ ਵੀ ਆਬਾਦੀ ਸੀ। ਸ਼੍ਰੀ ਰਾਮਚੰਦਰ ਜੀ ਮਹਾਰਾਜ ਚੌਦਾਂ ਕਲਾ ਸੰਪੂਰਨ ਉਸ ਯੁੱਗ ਦੇ ਅਵਤਾਰ ਹੋਏ ਨੇ। ਦੁਆਪਰ ਯੁੱਗ ਦੇ ਅੰਦਰ ਅੱਠ ਲੱਖ ਚੌਂਹਠ ਹਜ਼ਾਰ ਸਾਲ ਦੀ ਆਯੂ ਸੀ। ਕ੍ਰਿਸ਼ਨ ਮਹਾਰਾਜ ਸੋਲਾਂ ਕਲਾ ਸੰਪੂਰਨ ਉਸ ਯੁੱਗ ਦੇ ਅਵਤਾਰ ਹੋਏ। ਕਲਯੁਗ ਦੀ ਉਮਰ ਚਾਰ ਲੱਖ ਬੱਤੀ ਹਜ਼ਾਰ ਸਾਲ ਦੀ ਹੈ। ਇਹਦੇ ਵਿੱਚ ਜਿੱਡਾ ਪਾਪ ਦਾ ਜ਼ੋਰ ਵੱਧ ਗਿਆ, ਆਦਮੀ ਦਾ ਜਿਹੜਾ ਦਿਮਾਗ ਹੈ ਰੁੱਝ ਗਿਆ, ਸੰਤੁਸ਼ਟਤਾ ਹੀ ਨਹੀਂ ਹੈ, ਦੌੜਿਆ ਫਿਰਦਾ ਬੰਦਾ। ਅਤੇ ਇਹੋ ਜਿਹੇ ਹਾਲਾਤ ਨੇ ਕਿ ਸਾਰੀ ਜਿਹੜੀ ਦੁਨੀਆ ਦੀ ਸਭਿਅਤਾ ਸੀ ਇੱਕ ਦੂਜੇ ਨਾਲ ਗੱਡਮੱਡ ਹੋ ਰਹੀ ਹੈ। ਕਲਚਰਾਂ ਜਿਹੜੀਆਂ ਨੇ ਇੱਕ ਦੂਜੇ ਨਾਲ ਰਲ ਮਿਲ ਰਹੀਆਂ ਨੇ, ਘੁਲ ਰਹੀਆਂ ਨੇ। ਜਿਹੜੇ ਖਿਆਲ ਨੇ ਉਹ ਵੀ ਆ ਰਲ ਰਹੇ ਨੇ, ਪਤਾ ਨਹੀਂ ਲੱਗਦਾ, ਹਨੇਰਾ ਪਿਆ ਪਿਆ ਅਤੇ ਕੋਈ ਚਾਨਣੇ ਦਾ ਰਾਹ ਨਹੀਂ ਨਜ਼ਰ ਆਉਂਦਾ।
ਉਹਨਾਂ ਦਾ ਜੇ ਮੈਂ ਜ਼ਿਕਰ ਕਰਾਂ ਬੜੀ ਲੰਮੀ ਬਾਤ ਹੈ, ਪਰ ਗੁਰੂ ਨਾਨਕ ਪਾਤਸ਼ਾਹ ਸੰਸਾਰ ਦੇ ਉਧਾਰ ਵਾਸਤੇ ਆਪ ਨੇ ਆ ਕੇ ਫਰਮਾਨ ਕੀਤਾ ਕਿ ਪਿਆਰਿਓ, ਵਾਹਿਗੁਰੂ ਇੱਥੇ ਆਪਣੀ ਖੇਡ ਆਪ ਕਰ ਰਿਹਾ। ਇਹ ਗੱਲ ਕਿਉਂ ਕਹੀ ਮਹਾਰਾਜ ਨੇ? ਕਿ ਪਹਿਲੀ ਜਿਹੜੀ ਸੋਚ ਹੈ ਨਾ ਸਾਰੇ ਸ਼ਾਸਤਰਾਂ ਦੀ, ਵੇਦਾਂ ਦੀ, ਕੁਰਾਨ ਸ਼ਰੀਫ ਦੀ, ਬਾਈਬਲ ਦੀ, ਉਹ ਹੋਰ ਤਰ੍ਹਾਂ ਹੈ, ਥੋੜ੍ਹਾ ਫਰਕ ਹੈ। ਉਹ ਫਰਕ ਵੀ ਬਹੁਤ ਵੱਡਾ ਜੇ ਗਿਣਿਆ ਜਾਵੇ। ਇਹ ਜਿਹੜਾ ਸਾਡਾ ਫਲਸਫਾ ਹੈ, ਜਿਹਨੂੰ ਛੇ ਸ਼ਾਸਤਰ ਕਹਿੰਦੇ ਨੇ, ਵੇਦਾਂ ਦਾ ਕਹਿੰਦੇ ਨੇ, ਇਹਦੇ ਵਿੱਚ ਦੋ ਚੀਜ਼ਾਂ ਬੜੀਆਂ ਹੀ ਪ੍ਰਧਾਨ ਨੇ। ਇੱਕ ਤਾਂ ਚੇਤਨ ਤੱਤ ਹੈ, ਇੱਕ ਉਹਦੇ ਨਾਲ ਸਹਾਇਤਾ ਕਰਨ ਵਾਲਾ ਜੜ੍ਹ ਤੱਤ ਹੈ, ਜਿਸ ਨੂੰ ਮੂਲ ਪ੍ਰਕਿਰਤੀ ਆਖਦੇ ਨੇ। ਚੇਤਨ ਤੱਤ ਦਾ ਜਦੋਂ ਪੈਂਦਾ ਉਹਦੇ ਉੱਤੇ ਪਰਛਾਵਾਂ ਤੇਜ਼ ਪੈਂਦਾ, ਜਿਵੇਂ ਚਮਕ ਪੱਥਰ ਦਾ ਪੈਂਦਾ। ਮੈਂ ਪਿਛਲੀ ਵਾਰੀ ਵੀ ਦੱਸਿਆ ਸੀ, ਬਹੁਤਿਆਂ ਦੇ ਯਾਦ ਹੋਏਗਾ। ਉਸ ਵੇਲੇ ਹਰਕਤ 'ਚ ਆ ਜਾਂਦੇ ਆ ਲੋਹੇ ਦੇ ਕਣ ਸਾਰੇ। ਉਹ ਕਹਿੰਦੇ ਜਦੋਂ ਚੇਤਨ ਤੱਤ ਦਾ ਪ੍ਰਕਿਰਤੀ ਦੇ ਉੱਤੇ ਅਨਾਦਿ ਕਾਲ ਦੇ ਵਿੱਚ ਕਿਤੇ ਪਰਛਾਵਾਂ ਪਿਆ, ਸਤ ਪ੍ਰਤੀਬਿੰਬ ਪਿਆ, ਇਹ ਦੁਨੀਆ ਹਰਕਤ 'ਚ ਆ ਗਈ ਸਾਰੀ। ਇਹਦੇ ਵਿੱਚ ਨੇ ਤਿੰਨ ਗੁਣ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਪ੍ਰਕਿਰਤੀ ਦੇ ਗੁਣ ਨੇ। ਉਹ ਡਿਫਰੈਂਸ ਕਰਕੇ ਕਿਰਿਆ ਸ਼ੁਰੂ ਹੋ ਗਈ। ਉਹ ਤੋਂ ਫਿਰ ਚਿੱਤ ਦੇ ਵਿੱਚ ਪ੍ਰਤੀਬਿੰਬ ਪੈਣ ਨਾਲ ਉੱਥੇ ਇੱਕ ਭਾਵਨਾ ਜਾਗ ਪਈ, ਜਿਹਨੂੰ ਜੀਵ ਕਹਿੰਦੇ ਨੇ। ਉਹ ਜੀਵ ਬੰਨਿਆ ਫਿਰਦਾ, ਦੁਖੀ ਹੋ ਰਿਹਾ। ਉਹਨਾਂ ਨੇ ਵੀ ਇਹਦੇ ਛੁੱਟਣ ਦੇ ਉਪਰਾਲੇ ਦੱਸੇ ਨੇ, ਯੋਗ ਦੱਸਿਆ, ਵਿਚਾਰ ਗਿਆਨ ਦੱਸਿਆ, ਬੁੱਧੀ ਯੋਗ ਦੱਸਿਆ, ਸਮ ਯੋਗ ਦੱਸਿਆ। ਪਰ ਗੁਰੂ ਨਾਨਕ ਸਾਹਿਬ ਨੇ ਜੋ ਸਿਧਾਂਤ ਦਿੱਤਾ ਹੈ ਉਹ ਬਹੁਤ ਨਿਰਾਲਾ ਹੈ। ਉਹ ਇਹ ਹੈ ਕਿ ਇੱਥੇ ਵਾਹਿਗੁਰੂ ਜੀ ਆਪ ਹੀ ਆਪਣੀ ਖੇਡ ਕਰਦੇ ਨੇ, ਨਾ ਕੋਈ ਪ੍ਰਕਿਰਤੀ ਆ, ਨਾ ਕੋਈ ਮਾਇਆ ਹੈ। ਉਹ ਖੇਡ ਕਰਨ ਵਾਸਤੇ ਉਹਨਾਂ ਨੇ ਆਪਣੀ ਮਾਇਆ ਆਪ ਉਸਾਰੀ, ਆਪੇ ਦੇਖਣਹਾਰਾ, ਨਾਨਾ ਰੂਪ ਧਰੇ ਬਹੁ ਰੰਗੀ ਸਭ ਤੇ ਰਹੇ ਨਿਆਰਾ। ਸੋ ਗੁਰੂ ਨਾਨਕ ਪਾਤਸ਼ਾਹ ਨੇ ਜੋ ਫਰਮਾਨ ਕੀਤਾ ਹੈ, ਜਿਸ ਵਕਤ ਅਕਾਲ ਪੁਰਖ ਦੀ ਦਰਗਾਹ 'ਚ ਗੁਰੂ ਨਾਨਕ ਪਹੁੰਚਦੇ ਨੇ, ਉੱਥੇ ਅਕਾਲ ਪੁਰਖ ਜੀ ਨੇ ਆਪਣਾ ਰੂਪ ਜੋ ਦੱਸਿਆ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ, ਇੱਥੇ ਤੱਕ। ਕਹਿੰਦੇ ਹੇ ਨਾਨਕ, ਇਸ ਦੇ ਉੱਤੇ ਹੁਣ ਤੂੰ ਆਪਣੀ ਮੋਹਰ ਲਾ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਜੋ ਬਚਨ ਕਿਹਾ ਹੈ, ਉਹ ਐਡਾ ਬੜਾ ਵਚਨ ਹੈ ਜਿਹੜਾ ਚੌਦਾਂ ਸੌ ਤੀਹ ਪੰਨੇ ਗੁਰੂ ਗ੍ਰੰਥ ਸਾਹਿਬ ਦੇ ਐਕਸਪਲੇਨੇਸ਼ਨ ਦੇ ਵਿੱਚ ਦੱਸਣ ਦਾ ਯਤਨ ਕੀਤਾ ਗਿਆ, ਪਰ ਸਾਡੀ ਸਮਝ ਫੇਰ ਨਹੀਂ ਆਉਂਦਾ, ਨਹੀਂ ਅਸੀਂ ਸਮਝ ਸਕਦੇ, ਨਾ ਸਾਡੇ ਯਾਦ ਰਹੇ, ਨਾ ਸਾਡੀ ਵਰਤੋਂ 'ਚ ਆਵੇ। ਉਹ ਇਹ ਹੈ ਕਿ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹਦਾ ਅਰਥ ਕੀ ਕਰਦੇ ਨੇ ਵੀ ਪਹਿਲਾਂ ਵੀ ਵਾਹਿਗੁਰੂ ਸੀਗਾ, ਜਦ ਸੰਸਾਰ ਬਣ ਗਿਆ ਫਿਰ ਵੀ ਵਾਹਿਗੁਰੂ ਹੈ, ਟਾਈਮ ਐਂਡ ਸਪੇਸ ਬਣੀ ਜਦ ਵੀ ਵਾਹਿਗੁਰੂ ਹੈ, ਜਦੋਂ ਇਹ ਕੁਛ ਨਹੀਂ ਹੋਏਗਾ ਫਿਰ ਵੀ ਵਾਹਿਗੁਰੂ ਹੋਏਗਾ। ਇਹ ਗੱਲ ਕਰਨ 'ਚ ਇੱਕ ਭੇਤ ਰਹਿ ਗਿਆ ਜਿਹੜਾ ਕੋਈ ਖੋਲ੍ਹ ਕੇ ਨਹੀਂ ਦੱਸਦਾ ਵੀ ਇਹਦਾ ਮਤਲਬ ਕੀ ਹੋਇਆ। ਤੁਸੀਂ ਸਾਰੇ ਜਾਣਦੇ ਹੋ, ਕੋਈ ਐਸੀ ਜ਼ਬਾਨ ਤਾਂ ਹੈ ਨਹੀਂ ਜਿਹੜੀ ਤੁਹਾਡੇ ਸਮਝ ਨਾ ਆਉਂਦੀ ਹੋਵੇ। ਮਹਾਰਾਜ ਨੇ ਕਿਹਾ ਸੀ ਵੀ ਜੋ ਤੂੰ ਹੈ ਹੇ ਵਾਹਿਗੁਰੂ, ਜਦੋਂ ਟਾਈਮ ਐਂਡ ਸਪੇਸ ਬਣੀ ਤੇਰੇ ਬਿਨਾਂ ਇੱਥੇ ਹੋਰ ਕੋਈ ਐਂਟਰ ਨਹੀਂ ਹੋਇਆ, ਤੂੰ ਹੀ ਹੈ। ਜਦੋਂ ਟਾਈਮ ਨੇ ਯੁੱਗ ਗਿਣਨੇ ਸ਼ੁਰੂ ਕਰੇ, ਕ੍ਰੀਏਸ਼ਨ ਹੋ ਗਈ, ਉਸ ਵੇਲੇ ਵੀ ਤੂੰ ਹੀ ਹੈ, ਇੱਥੇ ਕੋਈ ਹੋਰ ਦਾਖਲ ਨਹੀਂ ਹੋਇਆ ਇਹਦੇ ਵਿੱਚ, ਕਿਸੇ ਥਾਂ ਤੋਂ ਕੋਈ ਨਹੀਂ ਐਂਟਰ ਹੋਇਆ ਇੱਥੇ। ਤੇ ਜਦ ਕੁਛ ਵੀ ਨਹੀਂ ਹੋਏਗਾ ਫਿਰ ਵੀ ਤੂੰ ਹੀ ਹੈ। ਇੰਨੀ ਉਹ ਗੱਲ ਨਹੀਂ ਸਾਡੀ ਸਮਝ ਆਉਂਦੀ। ਇਹਦੇ ਵਾਸਤੇ ਅਸੀਂ ਭਜਨ ਕਰਦੇ ਹਾਂ, ਨਾਮ ਜਪਦੇ ਹਾਂ, ਸਤਸੰਗ ਕਰਦੇ ਹਾਂ, ਦਾਨ ਕਰਦੇ ਹਾਂ। ਕਦੇ ਕੋਈ ਕੋਈ ਧਰਮ ਧਾਰਦਾ ਹੈ, ਮਜ਼ਹਬ ਧਾਰਦਾ ਹੈ, ਕੋਈ ਕੋਈ ਮਜ਼ਹਬ ਧਾਰਦਾ, ਕਿਤੇ ਕਿੰਨੀਆਂ ਪਾਬੰਦੀਆਂ ਨੇ, ਇੱਕੋ ਗੱਲ ਸਮਝ। ਉਹ ਮਹਾਰਾਜ ਫਰਮਾਨ ਕਰਦੇ ਆ ਕਿ ਪਿਆਰਿਓ, ਜੇ ਤਾਂ ਇਹ ਗੱਲ ਤੁਹਾਡੇ ਆ ਗਈ ਸਮਝ ਵਿੱਚ ਤਾਂ ਤਾਂ ਤੁਸੀਂ ਖੱਟ ਗਏ, ਜੇ ਇਹ ਨਹੀਂ ਆਉਂਦੀ ਤਾਂ ਰੌਲਾ ਗੋਲਾ ਹੀ ਹੈ। ਇਸ ਤਰ੍ਹਾਂ ਫਰਮਾਨ ਕਰਦੇ ਆ। ਹੋਰ ਹਉਮੈ ਚਖਣਾ ਚਾਖ, ਨਾਨਕ ਲੇਖੇ ਇੱਕ ਲਗਨਾ। ਹਉਮੈ ਚਖਣਾ ਚਾਖ, ਨਾਨਕ ਲੇਖੇ ਇੱਕ ਲਗਨਾ।